ਜੀ ਹੁਣ ਪਰਲੀ ਨਹਿਰ ਦਾ ਕੋਈ ਨਹੀਂ ਛੇੜਦਾ, ਇਹਦੇ ਕਿਵੇਂ ਛੇੜਦੇ ਆ?
ਹਾਂਜੀ, ਫਿਰੋਜ਼ਪੁਰ ਫੀਡਰ ਹੈ ਜਿਹੜੀ ਰਸਤੇ 'ਚ ਪਾਣੀ ਦਿੰਦੀ ਹੈ, ਅੱਗੋਂ ਇਹ ਵੀ ਗਾਂਹ ਰਾਜਸਥਾਨ ਤੱਕ ਪਾਣੀ ਲੈ ਜਾਂਦੀ ਹੈ, ਉਹਦੇ ਪੁਲ ਤੇ ਹੀ ਸਾਰੀ ਰੇਲਿੰਗ ਲਹਿੰਦੀ ਹੈ।
ਹੁਣ ਆਹ ਗਲਾਲੀ ਲੱਗੀ ਹੈ, ਪ੍ਰਸ਼ਾਸਨ ਨੂੰ ਨਹੀਂ ਦੀਂਹਦੀ ਵੀ ਗਲਾਲੀ ਲੱਗੀ ਆ?
ਹਾਂ।
ਕਿਸੇ ਨੇ ਆ ਕੇ ਇਹਦੀ ਸਾਰ ਨਹੀਂ ਲਈ।
ਹਰੀਕੇ ਪੱਤਨ ਤੋਂ ਰਾਜਸਥਾਨ ਵਾਲੀ ਸਾਈਡ ਤੇ ਨਿਕਲਣ ਵਾਲੀਆਂ ਦੋ ਨਹਿਰਾਂ, ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ ਹੈ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਆ ਉਹ ਦੋ ਬੱਚੇ ਤੇ ਨਾਲ ਉਹਨਾਂ ਦਾ ਮਾਂ ਪਿਓ ਨਹਿਰ 'ਚ ਡਿੱਗ ਜਾਂਦੇ ਆ, ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਮਾਂ ਪਿਓ ਜਿਹੜੇ ਆ ਉਹ ਨਹਿਰ 'ਚੋਂ ਨਿਕਲ ਆਉਂਦੇ ਆ। ਇਹ ਉਹੀ ਨਹਿਰ ਆ, ਪਰ ਮੁਸੀਬਤਾਂ ਜਿਹੜੀਆਂ ਉਹ ਹਜੇ ਵੀ ਟਲੀਆਂ ਨਹੀਂ ਆ। ਉਹ ਅੱਗੇ ਆ ਇੱਕ ਪੁਲ, ਇਹ ਉਸ ਤੋਂ ਇੱਕ ਪੁਲ ਪਿੱਛੇ ਝਾਮਕੇ ਪਿੰਡ ਦਾ ਪੁਲ ਆ। ਤੇ ਇਹ ਪੁਲ ਦੇ ਹਾਲਾਤ ਤੁਸੀਂ ਦੇਖੋ, ਇਹ ਪੁਲ ਟੁੱਟ ਚੁੱਕਾ ਹੈ। ਟੁੱਟਾ ਕਿਵੇਂ ਆ, ਉਹ ਵੀ ਸਾਰੀ ਆਪਾਂ ਗੱਲਬਾਤ ਇਲਾਕੇ ਦੇ ਲੋਕਾਂ ਦੇ ਨਾਲ ਕਰਦੇ ਆ। ਸਾਡੇ ਨਾਲ ਕੁਝ ਇਲਾਕੇ ਦੇ ਪਤਵੰਤੇ ਸੱਜਣ ਹੈਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਲੋਹਕੇ ਕਲਾਂ ਜੀ।
ਅੱਛਾ, ਇਹ ਕੀ ਸਥਿਤੀ ਬਣੀ ਹੈ ਜੀ, ਕਿਉਂ ਡਿੱਗਾ ਹੈ?
ਇਹ ਜੀ ਆਹ ਗਲਾਲੀ ਕਾਰਨ ਹੀ ਆ ਜੀ, ਇਹਨੂੰ ਕਹਿ ਲਈ ਕੱਢੀ ਹੈ ਨਹੀਂ ਕਿਸੇ ਨੇ, 2 ਮਹੀਨੇ ਢਾਈ ਹੋ ਗਏ, ਗਲਾਲੀ ਐਂ ਭਰੀ ਖੜੀ ਆ।
ਅੱਛਾ ਜੀ।
ਤੇ ਹੁਣ ਐ ਚਾਂਸ ਬਣਿਆ ਹੋਇਆ ਸਾਰਾ, ਤੁਸੀਂ ਦੇਖਿਆ ਕਿ ਜੋ ਬਣਿਆ ਜਾਂਦੀ ਇਹ ਹਾਲਾਤ, ਪਤਾ ਨਹੀਂ ਪਿੰਡ ਵਾਲਿਆਂ ਵਿਚਾਰਿਆਂ ਦਾ ਵੇਖੇ ਹੋਣਗੇ, ਨਾਲ ਹੀ ਪੈਂਦਾ ਪਿੰਡ ਝਾਮਕੇ ਥੱਲੇ।
ਝਾਮਕੇ, ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਤੇ ਕੋਈ ਆ ਹੁਣ ਅਸੀਂ ਤਾਂ ਆਪ ਹੀ ਸੋ ਵੇਖਣਾ ਹੈ ਕਿ ਵੀ ਐ ਵੀ ਲੰਘ ਕੇ ਵੇਹਨੇ ਆ, ਤੇ ਉਹਨਾਂ ਜੇ ਡਿੱਗਾ ਪਿਆ ਇਹਦਾ ਰਹਿ ਜਾਂਦੀ।
ਇਹ ਚਲੋ ਇਹ ਡਿੱਗਾ ਤਾਂ ਡਿੱਗਾ, ਇਹਦੇ ਉੱਤੇ ਵੀ ਰੇਲਿੰਗ ਨਹੀਂ ਹੈਗੀ। ਪਿਛਲਾ ਵੀ ਪੁਲ ਜਿਹੜਾ ਹੈਗਾ ਸੀ ਵਰਪਾਲਾਂ ਵਾਲਾ, ਉਹਦੇ ਤੇ ਵੀ ਹਾਦਸਾ ਤਾਂ ਵਾਪਰਿਆ ਸੀ ਕਿ ਰੇਲਿੰਗ ਨਹੀਂ ਹੈਗੀ ਸੀ, ਤੇ ਰੇਲਿੰਗ ਤਾਂ ਇਹ ਤੇ ਵੀ ਨਹੀਂ ਸੀ। ਇਹ ਕਿੱਡੀ ਵੱਡੀ ਗਲਤੀ ਮੰਨਦੇ ਹੋ ਪ੍ਰਸ਼ਾਸਨ ਦੀ ਜਾਂ ਜਿਹੜਾ ਡਿਪਾਰਟਮੈਂਟ ਆ?
ਇਹ ਜੀ ਪ੍ਰਸ਼ਾਸਨ ਦੀ ਗਲਤੀ ਪੁੱਜ ਕੇ ਦੇ ਕੇ ਜਾਂਦੀ, ਕਿਹੜੀ ਗੱਲ ਆ?
ਹਾਂਜੀ।
ਜੀ ਹੁਣ ਪਰਲੀ ਨਹਿਰ ਦਾ ਕੋਈ ਨਹੀਂ ਛੇੜਦਾ, ਇਹਦੇ ਕਿਵੇਂ ਛੇੜਦੇ ਆ?
ਹਾਂਜੀ।
ਇਹ ਕਿਸੇ ਨੂੰ ਨਾ ਕੋਈ ਪੁੱਛਣ, ਨਾ ਦੱਸਣ, ਨਾ ਕੁਛ ਨਾ, ਜੋ ਕੋਈ ਲੈ ਗਿਆ, ਲੈ ਗਿਆ, ਜਿਹਦੇ ਹੱਥ 'ਚ ਆ ਗਿਆ ਉਹੀ।
ਅੱਛਾ, ਜਿਹੜੀ ਪਰਲੀ ਨਹਿਰ ਆ, ਉਹਦਾ ਸਾਰਾ ਕੁਝ ਹੈਗਾ?
ਉਹਦਾ ਸਾਰਾ ਕੁਝ ਹੈਗਾ, ਬਹੁਤ ਵਧੀਆ ਖੜ ਪਿਆ ਸਮਾਨ ਸਾਰਾ ਹੀ।
ਸੋ ਦੇਖੋ ਤੁਸੀਂ, ਇਹ ਵੀ ਇੱਕ ਬੜੀ ਵੱਡੀ ਗੱਲ ਸਾਹਮਣੇ ਆਈ ਆ।
ਨਹੀਂ ਹਿਲਾਉਂਦਾ ਕੋਈ।
ਅੱਛਾ ਜੀ। ਹਾਂਜੀ। ਬੜੀ ਵੱਡੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਫਿਰੋਜ਼ਪੁਰ ਫੀਡਰ ਹੈ, ਜਿਹੜੀ ਰਸਤੇ 'ਚ ਪਾਣੀ ਦਿੰਦੀ ਹੈ, ਅੱਗੋਂ ਇਹ ਵੀ ਗਾਂਹ ਰਾਜਸਥਾਨ ਤੱਕ ਪਾਣੀ ਲੈ ਜਾਂਦੀ ਹੈ, ਉਹਦੇ ਪੁਲ ਤੇ ਹੀ ਸਾਰੀ ਰੇਲਿੰਗ ਲਹਿੰਦੀ ਹੈ। ਇਹਦੇ ਸਾਹਮਣੇ ਦੂਜੀ ਰਾਜਸਥਾਨ ਫੀਡਰ ਜਿਹੜੀ ਆ, ਉਹਦੀ ਸਾਰੀ ਦੀ ਸਾਰੀ ਰੇਲਿੰਗ ਆ, ਉਹ ਐਜ਼ it ਯਾਨੀ ਕਿ ਸੇਮ ਹੈਗੀ ਆ। ਇਹਦੀ ਤੁਸੀਂ ਦੇਖੋ ਸਾਰਾ, ਮੈਂ ਕਹਾਂਗਾ ਪਹਿਲਾਂ ਜਾ ਕੇ ਪੁਲ ਦਿਖਾਓ, ਨਾਲ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਦੇਖੋ ਤੁਸੀਂ, ਸਾਰਾ ਪੁਲ ਢਹਿ ਢੇਰੀ ਹੋ ਗਿਆ, ਜਦੋਂ ਕਿ ਪਿਛਲੇ ਲੰਬੇ ਸਮਿਆਂ ਦੌਰਾਨ ਜਿਹੜਾ ਨਹਿਰਾਂ ਦੇ ਪੁਲ ਟੁੱਟੇ ਹੋਏ ਨੇ, ਕੋਈ ਪੁੱਛਣ ਵਾਲਾ ਨਹੀਂ ਹੈ, ਕੋਈ ਦੱਸਣ ਵਾਲਾ ਨਹੀਂ। ਇਲਾਕੇ ਦੇ ਲੋਕ ਚੀਕਦੇ ਆ, ਇੱਥੋਂ ਦੇ ਐਮਐਲਏ ਜਾ ਕੇ ਵਿਧਾਨ ਸਭਾ 'ਚ ਮਾੜਾ ਮੋਟਾ ਰੌਲਾ ਪਾਉਂਦੇ, ਪਰ ਉਹਨਾਂ ਦੀ ਕੋਈ ਸੁਣੀ ਨਹੀਂ ਜਾਂਦੀ। ਜਨਾਬ, ਤੁਸੀਂ ਕੀ ਕਹੋਗੇ, ਇਹੋ ਜਿਹੇ ਹਾਦਸੇ ਹੋ ਜਾਂਦੇ, ਜੇ ਜਦੋਂ ਇਹ ਡਿੱਗਾ ਇਹਦੇ ਉੱਤੇ ਕੋਈ ਗੱਡੀ ਮੋਟਰਸਾਈਕਲ ਹੁੰਦਾ ਤਾਂ ਕੀ ਬਣਦਾ?
ਇਹ ਬਸ ਜਾਨੀ ਨੁਕਸਾਨ ਹੋ ਜਾਣਾ ਜੇ ਕੁਛ ਵੀ ਹੁੰਦਾ। ਤੇ ਹੁਣ ਸਾਰਿਆਂ ਨੂੰ ਦਿਸੀ ਜਾਂਦਾ ਵੀ ਇੰਨੀ ਖਸਤਾ ਹਾਲਤ ਆ ਇਹਨਾਂ ਪੁਲਾਂ ਦੀ, ਕੋਈ ਇਹਦੇ ਵੱਲ ਵੇਂਹਦਾ ਨਹੀਂ ਗਾ। ਕੋਈ ਨਹੀਂ ਵੇਂਹਦਾ ਬਿਲਕੁਲ, ਕਿਸੇ ਦੇ ਉੱਤੇ ਰੇਲਿੰਗ ਨਹੀਂ। ਹੁਣ ਆਹ ਗਲਾਲੀ ਲੱਗੀ ਹੈ, ਪ੍ਰਸ਼ਾਸਨ ਨੂੰ ਨਹੀਂ ਦੀਂਹਦੀ ਵੀ ਗਲਾਲੀ ਲੱਗੀ ਆ?
ਹਾਂ।
ਕਿਸੇ ਨੇ ਆ ਕੇ ਇਹਦੀ ਸਾਰ ਨਹੀਂ ਲਈ। ਅਖੀਰ ਇੱਥੇ ਡਾਫ ਲਾ ਕੇ ਤੇ ਟੁੱਟ ਗਿਆ। ਤੇ ਜੇ ਕੋਈ ਆਉਂਦੀ ਜਾਂਦੀ ਮਸ਼ੀਨਰੀ ਹੁੰਦੀ ਤੇ ਕਿੱਡਾ ਵੱਡਾ ਨੁਕਸਾਨ ਹੋਣਾ ਸੀ।
ਵੋਟਾਂ ਵੀ ਪਾਉਣੇ ਆ ਆਪਾਂ, ਕਿੱਥੇ ਫਿਰ ਚਲੇ ਜਾਂਦੇ ਨੇ ਮੰਤਰੀ, ਲੀਡਰ ਸਾਡੇ ਕਿੱਥੇ ਚਲੇ ਜਾਂਦੇ ਨੇ, ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਕਿੱਥੇ ਚਲੇ ਜਾਂਦੇ ਨੇ? ਜਦੋਂ ਇਹੋ ਜਿਹਾ ਹਾਦਸਾ ਹੋ ਜਾਂਦਾ, ਫਿਰ ਭੱਜ ਕੇ ਕੰਬਾਈਨਾਂ, ਮਸ਼ੀਨਾਂ ਸਭ ਕੁਝ ਆ ਜਾਂਦਾ।
ਉਦੋਂ ਜੀ ਫੋਟੋ ਲਵਾਉਣ ਆਉਂਦੇ, ਹੋਰ ਕੁਛ ਨਹੀਂ ਕਰਨ ਆਉਂਦੇ। ਬਸ ਆਉਣਗੇ, ਫੋਟੋ ਲਵਾ ਕੇ ਦੱਸ ਜਾਣਗੇ। ਹੁਣ ਆਹ ਰਸਤਾ ਬੰਦ ਕਰਤਾ, ਆਉਣ ਜਾਣ ਵਾਲਿਆਂ ਨੂੰ ਕਿੱਡੀ ਦਿੱਕਤ ਆ। ਐਦੂੰ ਅੱਗੇ ਪਿੰਡ ਆ ਝਾਮਕੇ।
ਹਾਂ।
ਅਸੀਂ ਹਰੀਕੇ ਤੋਂ ਆ ਰਹੇ ਹਾਂ।
ਹਾਂਜੀ।
ਐਦੂੰ ਅੱਗੇ ਅਸੀਂ ਲੌਕੇ ਪਿੰਡ ਅਸੀਂ ਚੱਲ ਜਾਣਾ ਸੀ।
ਅੱਛਾ।
ਹੁਣ ਸਾਨੂੰ ਇਹ ਦਿੱਕਤ ਆਉਣੀ, ਅਸੀਂ ਇੱਥੋਂ ਮੁੜ ਕੇ ਵਰਪਾਲਾਂ ਵਾਲੇ ਪਿੰਡ, ਜਿੱਥੇ ਉਹ ਰੇਲਿੰਗ ਹੈ ਹਾਂਜੀ, ਉਸ ਪੁਲ ਥਾਣੀ ਹੁਣ ਆਪਦੇ ਪਿੰਡ ਜਾਵਾਂਗੇ।
ਜਿੱਥੇ ਉਹ ਹਾਦਸਾ ਹੋਇਆ ਸੀ। ਉੱਤੋਂ ਲੰਘ ਕੇ ਫਿਰ ਤੁਸੀਂ ਜਾਓਗੇ?
ਹਾਂ, ਇੱਥੋਂ ਜਾਵਾਂਗੇ, ਮੱਲਾਂ ਵਾਲਾ ਰੋਡ ਪਾਵਾਂਗੇ।
ਹਾਂਜੀ।
ਮੱਲਾਂ ਵਾਲਾ ਰੋਡ ਪੈ ਕੇ ਸਰੇਆਲੀ ਅੱਡੇ ਤੋਂ ਫੇਰ ਵਰਪਾਲਾਂ ਥਾਣੀ ਆਪਦੇ ਪਿੰਡ ਜਾਵਾਂਗੇ।
ਨਾ ਕਿਤੇ ਦੇਖੋ ਤੁਸੀਂ, ਵੱਡਾ ਹਾਦਸਾ ਹੋ ਜਾਣਾ ਸੀਗਾ। ਇਹ ਜਿਹੜਾ ਪੁਲ ਆ, ਪੁਲ ਡਿੱਗਦਾ ਤੇ ਡਿੱਗਦਾ ਕਿਉਂ ਆ? ਕਿਉਂਕਿ ਕਲਾਲੀ ਬੂਟੀ ਜਿਹੜੀ ਆ, ਉਹ ਇੱਥੇ ਫਸੀ ਆ। ਆ ਕੇ ਦਿਖਾਓ ਤੁਸੀਂ, ਦੇਖੋ ਕਲਾਲੀ ਬੂਟੀ ਕਿੰਨੀ ਫਸੀ ਆ, ਉਹਦੇ ਵਿੱਚ ਕਿੰਨੇ ਮੱਛੀਆਂ ਜਾਂ ਹੋਰ ਕੁਝ ਫਸਿਆ, ਕਿਉਂਕਿ ਕੁੱਤੇ ਜਿਹੜੇ ਆ ਨੋਚ-ਨੋਚ ਕੇ ਖਾ ਰਹੇ ਆ। ਇਹ ਕਲਾਲੀ ਬੂਟੀ ਨੇ ਪਤਾ ਨਹੀਂ ਕਿੰਨੇ ਕੁ ਪੁਲ ਰੋੜ੍ਹ ਦਿੱਤੇ, ਪਰ ਸਾਡਾ ਪ੍ਰਸ਼ਾਸਨ ਸੁੱਤਾ ਆ। ਇਸ ਵਿਭਾਗ ਦੇ ਅਧਿਕਾਰੀ ਬਿਲਕੁਲ ਇਹਦੀ ਕੋਈ ਜਾਂਚ ਨਹੀਂ ਕਰਦੇ ਕਿ ਕਿੰਨਾ ਚਿਰ ਪਹਿਲਾਂ ਪੁਲ ਇਹ ਬਣੇ ਆ, ਤਾਂ ਇਹਨਾਂ ਦੀ ਲਾਈਫ ਕਿੰਨੀ, ਇਹਨਾਂ ਦੀ ਜ਼ਿੰਦਗੀ ਕਿੰਨੀ ਆ, ਪਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਹ ਖੇਡ ਰਹੇ ਆ। ਪਿਛਲੇ ਪੁਲ ਦੇ ਉੱਤੇ ਹਾਦਸਾ ਹੁੰਦਾ, ਦੋ ਬੱਚੇ ਚਲੇ ਜਾਂਦੇ ਆ, ਕਿਉਂਕਿ ਬੇਵਕੂਫੀ, ਨਲਾਇਕੀ ਇਸ ਵਿਭਾਗ ਦੀ ਸੀ ਕਿ ਉਹਦੀ ਰੇਲਿੰਗ ਦੀ ਜਿਹੜੀ ਜਾਣਕਾਰੀ ਆ, ਉਹ ਅਫਸਰਾਂ ਨੂੰ ਦਿੱਤੀ ਨਹੀਂ। ਜੇ ਸਮਾਂ ਰਹਿੰਦਿਆਂ ਰੇਲਿੰਗ ਦੀ ਜਾਣਕਾਰੀ ਦਿੱਤੀ ਹੁੰਦੀ ਤਾਂ ਦੋ ਬੱਚੇ ਜਿਹੜੇ ਆ, ਦੋ ਮਾਸੂਮ ਬੱਚੇ ਉਸ ਪਰਿਵਾਰ ਦੇ ਨਾ ਮਰਦੇ। ਆਹ ਨਲਾਇਕੀ ਦੇਖ ਲਓ ਤੁਸੀਂ, ਇਸ ਪੁਲ ਦੇ ਉੱਤੇ ਵੀ ਰੇਲਿੰਗ ਨਹੀਂ ਹੈ, ਉੱਤੋਂ ਪੁਲ ਡਿੱਗ ਗਿਆ। ਜੇ ਇੱਥੋਂ ਕੋਈ ਟਰੱਕ ਲੰਘਦਾ ਹੁੰਦਾ, ਕੋਈ ਟਰੈਕਟਰ, ਕਾਰ, ਜੀਪ ਲੰਘਦੀ ਹੁੰਦੀ, ਮੌਤਾਂ ਹੋ ਜਾਂਦੀਆਂ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਣਾ ਸੀ? ਕਿ ਸਮਾਂ ਰਹਿੰਦੇ ਆਪਣੇ ਹਲਕੇ ਦੇ ਵਿੱਚ ਇਹੋ ਜਿਹੇ ਜਿਹੜੇ ਪੁਲ ਹੋਣ ਜਾਂ ਇਹੋ ਜਿਹੀਆਂ ਜਿਹੜੀਆਂ ਖਤਰਨਾਕ ਥਾਵਾਂ ਹੋਣ, ਉਹਨਾਂ ਦੀ ਸਮੇਂ-ਸਮੇਂ ਤੇ ਜਾਂਚ ਕਰਾਉਂਦੇ ਰਹਿਣ, ਕਿਉਂਕਿ ਜਦੋਂ ਦੀਆਂ ਨਹਿਰਾਂ ਬਣੀਆਂ, ਤੁਸੀਂ ਦੇਖੋ, ਇਹ ਜਦੋਂ ਦੀਆਂ ਨਹਿਰਾਂ ਬਣੀਆਂ ਉਦੋਂ ਦਾ ਇਹ ਪੁਲ ਬਣਿਆ ਹੈ, ਤਾਂ ਉਸ ਤੋਂ ਬਾਅਦ ਕਿਸੇ ਨੇ ਜਾਂਚ ਹੀ ਨਹੀਂ ਕੀਤੀ। ਜੇ ਇਹ ਪੁਲ ਡਿੱਗ ਸਕਦੇ ਆ ਤੇ ਆਉਣ ਵਾਲੇ ਜਿਹੜੇ ਇਸ ਨਹਿਰਾਂ ਦੇ ਉੱਤੇ, ਇਹਨਾਂ ਨਹਿਰਾਂ ਦੇ ਉੱਤੇ ਜਿਹੜੇ ਹੋਰ ਵੱਡੇ ਪੁਲ ਨੇ, ਉਹ ਵੀ ਡਿੱਗ ਸਕਦੇ ਆ। ਕੀ ਉਹਨਾਂ ਦੀ ਜਾਂਚ ਹੋਊਗੀ? ਕੀ ਵਿਭਾਗ ਹੁਣ ਉਹਨਾਂ ਦੀ ਜਾਂਚ ਕਰੂਗਾ ਕਿ ਉਹਨਾਂ ਦੀ ਉਮਰ ਕਿੰਨੀ ਰਹਿ ਗਈ ਹੈ, ਉਹਨਾਂ ਦੀ ਕਿੰਨੀ ਕੁ ਲਾਈਫ ਰਹਿ ਗਈ ਹੈ, ਕਿ ਉਹਨਾਂ ਨੂੰ ਨਵਿਆਂ ਕਦੋਂ ਬਣਾਇਆ ਜਾਣਾ? ਕਿਤੇ ਨਾ ਕਿਤੇ ਰਾਜਸਥਾਨ ਸਰਕਾਰ ਜਿਹੜੀ ਆ, ਉਹ ਵੀ ਬੈਕਫੁੱਟ ਤੇ ਆ। ਰਾਜਸਥਾਨ ਫੀਡਰ ਦੇ ਉੱਤੇ ਜਿਹੜੇ ਪੁਲ ਨੇ, ਉਹਨਾਂ ਪੁਲਾਂ ਦੇ ਉੱਤੇ ਵੀ ਜਿਹੜਾ ਹੈਗਾ, ਇਸ ਤੋਂ ਅੱਗੇ ਕੀਮੇ ਵਾਲਾ ਪਿੰਡ ਦਾ ਜਿਹੜਾ ਹੈਗਾ ਪੁਲ ਹੈ, ਉਹ ਰਾਜਸਥਾਨ ਫੀਡਰ ਦੇ ਉੱਤੇ ਆ। ਪਿਛਲੇ 10 ਸਾਲ ਤੋਂ, 12 ਸਾਲ ਤੋਂ ਪੁਲ ਟੁੱਟਾ ਹੈ। ਲੋਕ ਖਤਰੇ ਦੇ ਵਿੱਚ ਇੱਕ ਆਰਜੀ ਲੋਹੇ ਦਾ ਪੁਲ ਬਣਾ ਕੇ ਲੰਘਦੇ ਆ, ਜਿਹਦੀਆਂ ਪੱਤੀਆਂ ਅਕਸਰ ਹੀ ਟੁੱਟ ਜਾਂਦੀਆਂ। ਯਾਨੀ ਕਿ ਲੋਕਾਂ ਦੀ ਮੌਤ ਦੇ ਨਾਲ ਖੇਡਦਾ ਪ੍ਰਸ਼ਾਸਨ, ਇਹਨਾਂ ਨੂੰ ਸਮਾਂ ਰਹਿੰਦਿਆਂ ਪਤਾ ਨਹੀਂ ਲੱਗਦਾ। ਕਿਵੇਂ ਆ ਜੀ, ਮੌਤ ਦੇ ਨਾਲ ਖੇਡਦੇ ਆ?
ਸੰਗਰਾਂਦ ਦੇ ਦਿਨ ਗਏ ਆ, ਇੱਥੋਂ ਲੰਘ ਕੇ ਇੱਥੋਂ ਦੀ ਗੱਡੀ ਲੈ ਕੇ। ਉਦੋਂ ਪਹਿਲਾਂ ਦੀ ਕਲਾਲੀ ਇੱਥੇ ਆ ਜਿਹੜੀ ਪਈ ਹੈ ਜੀ, ਸੰਗਰਾਂਦ ਤੋਂ ਪਹਿਲਾਂ ਦੀ ਐ ਤੋਂ।
ਅੱਛਾ ਜੀ।
ਹਾਂ, ਉਦੋਂ ਪਹਿਲਾਂ ਦੀ ਇਹ ਕਲਾਲੀ ਪਈ ਆ। ਫੇਰ ਜਿਹੜਾ ਇਹਦਾ ਮਹਿਕਮੇ ਦਾ ਜਿਹੜਾ ਉਧਰ ਲੀਡਰ ਆ, ਜਿਹੜੀ ਉਹ ਤੁਸੀਂ ਆਪਣਾ ਕੀਮੇ ਵਾਲੇ ਪੁਲ ਦੀ ਗੱਲ ਕਰਦੇ ਆ, ਉਹਨੂੰ ਉਦੋਂ ਦਰਖਾਸਤ ਵੀ ਲਿਖ ਕੇ ਦੇ ਕੇ ਆਏ ਉਧਰ ਰਾਜਸਥਾਨ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ, ਨਾ ਰਾਜਸਥਾਨ ਦੇ ਨੇ, ਨਾ ਇੱਧਰਲਿਆਂ ਨੇ, ਕਿਸੇ ਨੇ ਸੁਣਵਾਈ ਨਹੀਂ ਕੀਤੀ ਇਸ ਚੀਜ਼ ਦੀ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਅਖੀਰ ਇੱਥੇ ਕੋਈ ਡਿੱਗ ਡਿੱਗ ਲੋਕ ਮਰੀ ਜਾਂਦੇ, ਜੇ ਕੋਈ ਹਨੇਰੇ ਸਵੇਰੇ ਵਿਚਾਰਾ ਕੋਈ ਗਰੀਬ ਕਾਬੂ ਆ ਜਾਂਦਾ, ਤੇ ਬਸ ਉਹੀ ਜਾਨ ਗਈ ਸੀ ਉਹੀ ਤਾਂ।
ਬਿਲਕੁਲ, ਬਿਲਕੁਲ ਜੀ।
ਹਾਂ।
ਇਹ ਜੀ ਜਾਨਾਂ ਨਾਲ ਖਿਲਵਾੜ ਹੋਣ ਡਿਆ ਤੇ ਕੋਈ ਹੋਰ ਨਹੀਂ ਕੋਈ ਸੋਚਦਾ ਕੋਈ ਜੇ ਬਣਾਈਏ ਇਹਨੂੰ। ਵੋਟਾਂ ਲੈਣ ਮੌਕੇ ਠੀਕ ਤੁਹਾਡੀ ਗੱਲ ਜੋ ਤੁਸੀਂ ਕੀਤੀ, ਆਉਂਦੇ ਆ ਉਦੋਂ ਬੜੇ ਮਿੱਠੇ ਲਾਰੇ ਲਾਉਂਦੇ ਸਾਰਾ ਕੁਝ, ਉਦੋਂ ਮੁੜ ਕੇ ਬਸ ਕੁਛ ਨਹੀਂ।
ਕੁਛ ਨਹੀਂ ਆ।
ਹਾਂ।
ਬਿਲਕੁਲ, ਮੈਂ ਫਿਰ ਕਹਾਂਗਾ, ਦਿਖਾਓ ਉਧਰ ਕਿੱਡੀ ਵੱਡੀ ਨਲਾਇਕੀ ਆ ਸਾਡੇ ਪ੍ਰਸ਼ਾਸਨ ਦੀ। ਜੇ ਇੱਥੋਂ ਲੰਘਣ ਲੱਗੇ ਕੋਈ ਹਾਦਸਾ ਹੋ ਜਾਂਦਾ, ਕਾਰਾਂ ਡਿੱਗ ਜਾਂਦੀਆਂ, ਤਾਂ ਫਿਰ ਇੱਥੇ ਪੂਰਾ ਝੂਮ ਆ ਜਾਣਾ ਸੀ, ਇੱਥੇ ਸਾਰੇ ਵੱਡੇ ਵੱਡੇ ਅਫਸਰ ਆ ਜਾਣੇ ਸੀਗੇ, ਇੱਥੇ ਮੰਤਰੀ ਇੱਥੇ ਆ ਜਾਣੇ ਸੀ। ਪਰ ਹੁਣ ਇਹ ਪੁਲ ਟੁੱਟ ਗਿਆ, ਇਹ ਪਤਾ ਨਹੀਂ ਕਦੋਂ ਬਣੂਗਾ। ਕਈ ਸਾਲ ਇਹਨਾਂ ਲੋਕਾਂ ਨੂੰ ਹੁਣ ਵਲ ਕੇ ਉੱਤੋਂ ਦੀ ਦੂਜੇ ਪਿੰਡਾਂ ਥਾਣੀ ਜਿਹੜਾ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ ਪੈਣਾ ਹੈ। ਸੋ ਇੱਕ ਵੱਡੀ ਨਾਕਾਮੀ ਆ। ਪਰ ਇਹੀ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਗੇ ਜਿਹੜੇ ਪੁਲ ਨੇ ਉਹ ਵੀ ਉਸੇ ਹੀ ਸਾਲ ਦੇ ਬਣੇ ਆ ਜਿਹੜੇ ਸਾਲ 'ਚ ਇਹ ਪੁਲ ਬਣਿਆ। ਹਾਦਸੇ ਅਗਲੇ ਪੁਲਾਂ ਤੇ ਵੀ ਹੋ ਸਕਦੇ ਆ। ਜਿਹੜੇ ਵੀ ਲੋਕ ਇਹਨਾਂ ਨਹਿਰਾਂ ਦੇ ਕੰਢਿਆਂ ਤੇ ਰਹਿੰਦੇ ਆ, ਉਹ ਸਾਵਧਾਨੀ ਨਾਲ ਰਹਿਣ, ਕਿਉਂਕਿ ਪ੍ਰਸ਼ਾਸਨ ਨੇ ਉਦੋਂ ਤੱਕ ਨਹੀਂ ਜਾਗਣਾ ਜਦੋਂ ਤੱਕ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਇਹਦੇ ਡਿੱਗਦਾ ਨਹੀਂ। ਜਿਵੇਂ ਇਹ ਪੁਲ ਡਿੱਗਾ, ਐਵੇਂ ਹੀ ਪੁਲ ਤੋਂ ਲੰਘਦੇ ਆ, ਜਦੋਂ ਕੋਈ ਹਾਦਸਾ ਨਹੀਂ ਹੁੰਦਾ ਉਦੋਂ ਤੱਕ ਇਹਨਾਂ ਜਾਗਣਾ ਨਹੀਂ ਹੈ। ਸੋ ਜਿੰਨੇ ਵੀ ਹਰੀਕੇ ਹੈੱਡ ਤੋਂ ਲੈ ਕੇ ਜਿੱਥੋਂ ਤੱਕ ਇਹ ਨਹਿਰਾਂ ਜਾਂਦੀਆਂ, ਜਿਹੜੇ ਲੋਕ ਇਹਨਾਂ ਕੰਢਿਆਂ ਤੇ ਰਹਿੰਦੇ ਆ, ਉਹ ਪੂਰੇ ਸੁਚੇਤ ਹੋ ਜਾਣ, ਕਿਉਂਕਿ ਬਹੁਤ ਪੁਰਾਣੇ ਪੁਲ ਨੇ ਇਹ ਪੁਲ ਜਿਹੜੇ ਆ, ਹੁਣ ਕਿਤੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ। ਜਿਵੇਂ ਆ ਥੋੜ੍ਹੀ ਜਿਹੀ ਕਲਾਲੀ ਅੜਨ ਦੇ ਨਾਲ ਇਹ ਪੁਲ ਡਿੱਗ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਹੜੇ ਪੁਲ ਨੇ ਉਹ ਵੀ ਕਿਤੇ ਡਿੱਗ ਨਾ ਜਾਣ। ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਠੇਕੇਦਾਰ ਰੱਖੇ ਹੋਏ ਨੇ ਇਹਨਾਂ ਨੇ, ਆਹ ਕਲਾਲੀ ਅੱਗੇ ਕੱਢਣ ਵਾਸਤੇ ਠੇਕੇਦਾਰ ਰੱਖੇ ਹੋਏ ਨੇ। ਕਿਤੇ ਨਾ ਕਿਤੇ ਠੇਕੇਦਾਰ ਵੀ ਜ਼ਿੰਮੇਵਾਰ ਆ ਕਿ ਸਮਾਂ ਰਹਿੰਦਿਆਂ ਉਹਨੇ ਕਲਾਲੀ ਅਗਲੇ ਬੰਨੇ ਸੁੱਟੀ ਨਹੀਂ, ਕਿਉਂਕਿ ਉਹ ਵੱਡੀਆਂ ਮਸ਼ੀਨਾਂ ਦੇ ਨਾਲ ਕਲਾਲੀ ਪਿਛਲੇ ਪਾਸਿਓਂ ਅਗਲੇ ਬੰਨੇ ਸੁੱਟ ਦਿੰਦੇ ਆ ਤਾਂ ਕਿ ਉਹ ਕਲਾਲੀ ਅੱਗੇ ਦੀ ਅੱਗੇ ਰੁੜ੍ਹਦੀ ਜਾਵੇ, ਕਿਉਂਕਿ ਇਹ ਕੁਦਰਤੀ ਚੀਜ਼ ਆ, ਇਹ ਤਾਂ ਦਰਿਆਵਾਂ 'ਚ ਆਉਣੀ ਆ। ਪਰ ਹੁਣ ਇਹਦਾ ਹੱਲ ਕੀ ਹੋਊਗਾ, ਕਲਾਲੀ ਦਾ ਹੱਲ ਕੀ ਹੋਊਗਾ, ਇਹ ਪੁਲ ਕਦੋਂ ਬਣਨਗੇ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਕਿਤੇ ਨਾ ਕਿਤੇ ਵੱਡੀ ਨਲਾਇਕੀ ਪ੍ਰਸ਼ਾਸਨ ਦੀ ਸਾਹਮਣੇ ਆਈ ਆ। ਅੱਗੇ ਵੀ ਜਿਹੜੇ ਪੁਲ ਨੇ ਉਹ ਵੀ ਕਿਤੇ ਇਸੇ ਤਰੀਕੇ ਦੇ ਨਾਲ ਨਾ ਡਿੱਗਣ, ਉਸ ਤੋਂ ਪਹਿਲਾਂ ਉਹਨਾਂ ਦੀ ਜਾਂਚ ਹੋਣੀ ਜ਼ਰੂਰੀ ਹੈ।